ਫਰੀਦਕੋਟ ਵਿੱਚ ਨਹਿਰ ਦਾ ਕੰਮ ਜੋਰਾਂ ਤੇ ਚੱਲ ਰਿਹਾ ਹੈ, ਜੋ ਕਿ ਇੱਕ ਫਰਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਇਆ ਸੀ ਤੇ ਅਠਾਈ ਫਰਵਰੀ ਤੱਕ ਪੂਰੇ ਹੋਣ ਦਾ ਸਮਾਂ ਦਿੱਤਾ ਗਿਆ ਸੀ। ਇਸ ਦੀ ਸੰਪੂਰਨ ਜਾਣਕਾਰੀ ਲਈ ਸਾਡੇ ਵੱਲੋਂ ਐਸ ਈ ਗੋਇਲ ਨਾਲ ਗੱਲਬਾਤ ਕੀਤੀ ਗਈ। ਇਸ ਸਮੇਂ ਦੌਰਾਨ ਐਕਸੀਇਨ ਸੰਦੀਪ ਕੰਬੋਜ, ਐਕਸੀਇਨ ਮਾਨ ਤੇ ਸਮੂਹ ਐਸ ਡੀ ਓ ਰਾਜਸਥਾਨ ਅਤੇ ਹਰੀਕੇ ਡਿਵੀਜ਼ਨ ਮੌਜੂਦ ਸਨ। ਨਾਲ ਹੀ ਠੇਕੇਦਾਰਾਂ ਨਾਲ ਗੱਲ ਕੀਤੀ ਗਈ। ਉਹਨਾਂ ਦਾ ਕਹਿਣਾ ਸੀ ਕਿ ਸਾਡੀ ਸਰਕਾਰ ਨੂੰ ਅਪੀਲ ਹੈ ਕਿ ਜੋ ਸਾਨੂੰ ਨਹਿਰ ਦੇ ਕੰਮ ਵਾਸਤੇ ਸਮਾਂ ਦਿੱਤਾ ਗਿਆ ਹੈ, ਉਹ ਖਰਾਬ ਮੌਸਮ ਹੋਣ ਕਰਕੇ ਬਹੁਤ ਘੱਟ ਹੈ। ਸਾਨੂੰ ਉਸ ਤੋਂ ਇਲਾਵਾ ਹੋਰ ਸਮਾਂ ਦਿੱਤਾ ਜਾਵੇ ਤਾਂ ਜੋ ਇਹ ਨਹਿਰ ਦਾ ਕੰਮ ਸਹੀ ਢੰਗ ਨਾਲ ਨੇਪਰੇ ਚੜ੍ਹ ਸਕੇ। ਧੰਨਵਾਦ।
ਸਰ, ਤੁਸੀਂ ਅੱਜ ਚੈਕਿੰਗ ਤੇ ਆਏ ਹੋ, ਕੀ ਕਹਿਣਾ?
ਇਹ ਜਿਹੜਾ ਇੱਥੇ ਸਰਹੰਦ ਫੀਡਰ ਨਹਿਰ ਦੇ ਨਿਰਮਾਣ ਦਾ ਕੰਮ ਚੱਲ ਰਿਹਾ ਹੈਗਾ, ਇਹ ਕੰਮ ਪਿਛਲੇ ਢਾਈ ਤਿੰਨ ਸਾਲਾਂ ਤੋਂ ਮਤਲਬ ਲੋਕਾਂ ਵੱਲੋਂ ਕੁਛ ਕੁ ਐਪਰੀਹੈਂਸ਼ਨਸ ਕਰਕੇ ਪੈਂਡਿੰਗ ਪਿਆ ਸੀ। ਉਹ ਲੋਕਾਂ ਨਾਲ ਉਹਨਾਂ ਦੀ ਸਹਿਮਤੀ ਮੁਤਾਬਕ ਡਿਪਾਰਟਮੈਂਟ ਨੇ ਲਾਸਟ ਈਅਰ ਵੀ ਇੱਕ ਪਾਇਲਟ ਰੀਚ ਕੀਤੀ ਸੀ। ਉਹਦੇ ਅਕੋਰਡਿੰਗਲੀ ਜਿਵੇਂ ਲੋਕਾਂ ਦੀ ਸਹਿਮਤੀ ਬਣੀ ਹੈ ਤੇ ਉਸ ਮੁਤਾਬਕ ਹੁਣ ਕੰਮ ਚੱਲ ਰਿਹਾ ਹੈਗਾ, ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ। ਇਹ ਸਾਨੂੰ ਉਮੀਦ ਹੈ ਕਿ ਇਹਦੀ ਜਿਹੜੀ ਬੰਦੀ ਹੈਗੀ ਹੈ, ਇੱਕ ਫਰਵਰੀ ਤੋਂ ਅਠਾਈ ਫਰਵਰੀ ਤੱਕ ਸਰਕਾਰ ਨੇ ਅਨਾਉਂਸ ਕੀਤੀ ਹੋਈ ਹੈ, ਉਸ ਬੰਦੀ ਦੌਰਾਨ ਇਹ ਅਸੀਂ ਕੰਮ ਮੁਕੰਮਲ ਕਰਵਾ ਲਾਂਗੇ।
ਸਰ, ਕੋਈ ਠੇਕੇਦਾਰਾਂ ਦਾ ਕਹਿਣਾ ਵੀ ਸਮਾਂ ਜਿੱਦਾਂ ਬਾਰਿਸ਼ ਹੋ ਗਈ, ਉਹਦੇ ਨਾਲ ਕੋਈ ਦਿੱਕਤਾਂ ਆ ਰਹੀਆਂ, ਸਮਾਂ ਵਧਾਉਣਾ ਚਾਹੀਦਾ, ਵੱਧ ਵੀ ਸਕਦਾ ਹੈਗਾ?
ਨਹੀਂ, ਸਮਾਂ ਅਜੇ ਕੋਈ ਨਹੀਂ ਅਸੀਂ ਵਧਾਉਣਾ ਹੈਗਾ ਜੀ। ਜਿਹੜਾ ਵੀ ਕੋਈ ਵੀ ਚਲੋ ਜੇ ਬਾਰਿਸ਼ ਆ ਜਾਂਦੀ ਹੈਗੀ ਹੈ, ਉਸ ਹਿਸਾਬ ਨਾਲ ਉਹ ਆਪਣੇ ਰਾਤ ਨੂੰ ਜਿਹੜਾ ਕੰਮ ਕਰਨ ਦੀ ਟਾਈਮਿੰਗ ਵਧਾ ਲੈਣ। ਦਿਨ ਰਾਤ ਪਹਿਲਾਂ ਹੀ ਕੰਮ ਚੱਲ ਰਿਹਾ ਹੈਗਾ, ਹੋਰ ਲੇਬਰ ਵਧਾ ਲੈਣ ਜਾਂ ਮਸ਼ੀਨਰੀ ਵਧਾ ਲੈਣ, ਪਰ ਇਹਨੂੰ ਅਸੀਂ ਸਮੇਂ ਸੀਮਾ ਦੇ ਵਿੱਚ ਹੀ ਪੂਰਾ ਕਰਾਂਗੇ।
ਧੰਨਵਾਦ ਜੀ।
ਠੀਕ ਹੈ ਜੀ, ਮਿਹਰਬਾਨੀ।